ਤੁਹਾਨੂੰ ਇੱਕ ਆਪਾਂ ਹੋਰ ਜਿਹੜੀ ਮੱਝ ਤੋਰ ਕੇ ਦਿਖਾਉਣੇ ਆ, ਡਿਟੇਲ ਲੈ ਕੇ ਦੇਣਾ। ਬਾਈ ਕੋਲੇ ਦੋ ਤਿੰਨ ਜਿਹੜੇ ਪਸ਼ੂ ਆ ਗਏ ਪਹੁੰਚੇ ਲੈ ਕੇ ਮੰਡੀ ਤੇ, ਤੇ ਬਾਕੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਤੇ ਬਾਕੀ ਇੱਕ ਬੈੜ ਆ, ਚਾਰ ਮੱਝਾਂ ਬਾਈ ਕੋਲੇ। ਪਹਿਲੇ ਨੰਬਰ ਆਈ ਤੁਰਦੇ ਨੂੰ ਚੈੱਕ ਆਊਟ ਕਰ ਲਿਓ ਤੁਸੀਂ ਹਨਾ, ਤੋਰ ਕੇ ਦਿਖਾਉਣਾ ਤੁਸੀਂ। ਬਹੁਤ ਵੱਡੀ ਵੱਡੀ ਬਣਤਰ ਦੀ ਮੱਝ ਆ ਜਿਹੜੀ, ਚੰਗੀ ਹੈਗੀ। ਤੇ ਬਾਕੀ ਦੇ ਫੇਸ ਕੁਆਲਿਟੀ ਤੇ ਬਾਡੀ ਬਣਤਰ ਦੀ ਮੱਝ ਦੇ ਸਕਦੇ ਹੋ। ਥਣ ਹਵਾਨਾ ਵੀ ਜਿਹੜਾ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਥਣ ਲੱਗਿਆ ਹੋਇਆ ਮੱਝ ਨੂੰ। ਬੰਨ ਇੱਧਰ ਲਿਆ ਬਾਈ ਮੋੜ ਕੇ।
ਬੰਦੇ ਬੰਦੇ ਬੱਚੇ ਨੂੰ ਬੰਦੇ।
ਤੇ ਬਾਕੀ ਬਾਈ ਇਹ ਨੇ ਪੂਰੀ ਹਾਰ ਸ਼ਿੰਗਾਰ ਜਿਹੜੇ ਲਾਏ ਹੋਏ ਤੁਸੀਂ ਦੇਖ ਸਕਦੇ ਹੋ ਨਾ, ਚੰਗੀ ਆ ਬੋਡੀ ਬਣਤਰ ਦੀ ਵੀ। ਤੇ ਬਾਕੀ ਇਹਦੇ ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਕੱਲਾ ਕੱਲਾ ਥਣ ਲੱਗਿਆ ਹੋਇਆ ਜਮਾ, ਤੇ ਬਹੁਤ ਸੋਹਣੀ ਅਡਰ ਕੁਆਲਿਟੀ ਲੱਗੀ ਹੋਈ ਆ। ਤੇ ਬਾਕੀ ਬਾਈ ਆਪਣੀ ਆਹ ਮੱਝਾਂ ਗੀਆਂ, ਠੀਕ ਆ।
ਹਾਂ ਬਾਈ ਆਪਣੀ
ਬਾਕੀ ਬਾਈ ਕੋਲੇ ਜਿਹੜੀਆਂ ਆਹ ਮੱਝਾਂ ਗੀਆਂ ਤੁਸੀਂ ਦੇਖ ਸਕਦੇ ਹੋ ਨਾ, ਥਣ ਹਵਾਨਾ ਇੱਧਰੋਂ ਦੇਖ ਸਕਦੇ ਹੋਗੇ।
ਸਾਰਾ ਹਰਿਆਣੇ ਤੋਂ ਲਾਟ ਆਇਆ ਵਾ ਬਾਈ।
ਹਰਿਆਣੇ ਚੋਂ ਲੈ ਕੇ ਆਏ ਹੋ, ਠੀਕ ਆ। ਤੇ ਆਜੋ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਸਤਿ ਸ੍ਰੀ ਅਕਾਲ ਬਾਈ। ਨਾਂ ਗੋਪੀ ਆ, ਪਿੰਡ ਪਿੱਥੋ ਆ, ਜ਼ਿਲ੍ਹਾ ਬਠਿੰਡਾ,
ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ, ਦਾਣਾ ਮੰਡੀ ਕੋਲੇ ਰਹਿ ਜਾਂਦਾ ਹਨਾ, ਬਾਰ-ਬਾਰ ਘਰ ਆਪਣਾ।
ਦਾਣਾ ਮੰਡੀ ਕੋਲੇ ਆਪਣਾ ਘਰ ਆ।
ਠੀਕ ਆ,
ਗਾਈਆਂ ਵੀ ਆਪਣੇ ਕੋਲ ਟੌਪ ਕੁਆਲਿਟੀ ਦੀਆਂ ਆਉਂਦੀਆਂ, ਵੱਛੀਆਂ ਵੀ ਫਰਾ ਟੌਪ ਕੁਆਲਿਟੀ ਦੀਆਂ ਆਪਣੇ, ਮੱਝਾਂ ਵੀ ਆਪਣੇ ਹਾਂ ਟੌਪ ਤੇ ਆ ਬਾਬੇ ਦੀ ਕਿਰਪਾ।
ਠੀਕ ਆ, ਠੀਕ ਆ। ਵਧੀਆ ਵੱਡੇ ਪੱਧਰ ਤੇ ਕੰਮ ਆ ਹਨਾ ਵਪਾਰ ਦਾ ਆਪਣਾ। ਠੀਕ ਆ। ਪਹਿਲਾਂ ਤਾਂ ਨੰਬਰ ਬੋਲ ਦਿਓ ਬਾਈ ਆਪਣਾ।
8264452148 ਬਾਈ, 8264452148।
82 8264452148।
ਹਾਂ ਬਾਈ,
ਠੀਕ ਆ। ਪਹਿਲਾਂ ਤਾਂ ਬਾਈ ਦਾ ਇਹ ਨੰਬਰ ਆ ਗੋਪੀ ਦਾ ਪਿੱਥੋ ਵਾਲੇ ਦਾ। ਬਾਕੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ, ਗਾਈਆਂ ਲੈਣੀਆਂ ਗੀਆਂ, ਮੱਝਾਂ ਲੈਣੀਆਂ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ।
ਹਾਂ ਵੱਛੀਆਂ ਵੀ ਹੁੰਦੀਆਂ ਆਪਣੇ ਕੋਲੇ।
ਬੱਸੀਆਂ ਵੀ ਬਾਈ ਕੋਲੇ ਬਹੁਤ ਸੋਹਣੀਆਂ ਹੁੰਦੀਆਂ, ਆਪਾਂ ਵੀਡੀਓ ਦੇਖਦੇ ਹੁੰਦੇ ਆ ਬਾਈ ਦੀ ਹਨਾ। ਤੇ ਬਾਕੀ ਆਹ ਝੋਟੀ ਦੀ ਬਾਈ ਡਿਟੇਲ ਲਈਏ ਆਪਾਂ ਤੇਥੋਂ।
ਇਹ 6 ਦੰਦ ਆ ਬਾਈ ਮੂੰਹੋਂ, ਅਰਜਨ ਕੂੰਗੜ ਦੀ ਆਪ ਆ, M29 ਦਾ ਬੱਚਾ ਇਹਦੇ ਮਗਰ।
M29 ਦਾ ਬੱਚਾ ਗਾ, ਅਰਜਨ ਕੂੰਗੜ ਦੀ ਆਪ ਆ, ਮੂੰਹੋਂ ਸੇ ਜਾਂਦਾ।
ਹਾਂ 15, ਹਾਂ ਮੂੰਹੋਂ 6 ਦੰਦ ਆ, 15 ਕਿਲੋ ਜਮਾ ਡੱਬੇ ਵਾਲਾ ਦੁੱਧ ਆ, ਬੱਚੇ ਨੂੰ ਜਗਾ ਕੇ 16 ਕਿਲੋ ਦੁੱਧ ਆ।
ਠੀਕ ਆ। 15 ਕਿਲੋ ਤਿਆਰ ਆ, ਬੱਚੇ ਨੂੰ ਚੰਘਾ ਕੇ 16 ਕਿਲੋ ਆ।
16 ਕਿਲੋ ਟਾਈਮ ਤੋਂ ਟਾਈਮ ਚਵਾਈ ਕਰ ਲੈ, ਭਾਵੇਂ ਚਾਰ ਡੰਗ ਚਵਾਈ ਕਰ ਲੈ, ਚਾਰ ਡੰਗ ਵੀ ਚੋ ਕੇ ਦੇ ਦਾਂਗੇ।
ਠੀਕ ਆ, ਠੀਕ ਆ, ਠੀਕ ਆ। ਬਾਈ ਕਿੰਨੇ ਸੂਏ ਸੂਈ ਆ ਹੁਣ?
ਦੂਜਾ ਸੂਆ ਬਾਈ, 6 ਦੰਦ ਆ ਮੂੰਹੋਂ।
ਮੂੰਹੋਂ ਸੇ ਦੰਦ ਦਾ, ਦੂਜਾ ਸੂਆ ਗਈ। ਠੀਕ ਆ। ਰੇਟ ਦੀ ਗੱਲ ਕਰੀਏ ਬਾਈ ਗੋਪੀ?
ਰੇਟ 170 ਆ ਬਾਈ ਇਹਦਾ, ਮਾਨਤਾਨ ਕਰ ਦਾਂਗੇ।
170, ਮੌਕੇ ਤੇ ਮਾਨਤਾਨ ਹੋ ਜਾਊ ਹਨਾ। ਬਾਕੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ,
ਹਾਂ ਜਦੋਂ ਮਰਜ਼ੀ ਘਰੇ ਆਵੇ ਬਾਈ ਬੰਦਾ, ਚਾਰ ਡੰਗ ਚਵਾਈ ਕਰਕੇ ਲੈ ਕੇ ਜਾਵੇ।
ਠੀਕ ਆ, ਠੀਕ ਆ, ਠੀਕ ਆ। ਲੈ ਵੀ ਕਿਸੇ ਤਰ੍ਹਾਂ ਦਾ ਪਸ਼ੂ ਖਰੀਦਣਾ, ਗਾਈ ਖਰੀਦਣੀ ਹੈਗੀ, ਬੱਸੀਆਂ ਖਰੀਦਣੀਆਂ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਪਿੰਡ ਪਿੱਥੋ ਆਗਾ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ, ਦਾਣਾ ਮੰਡੀ ਕੋਲੇ ਬਾਈ ਦਾ ਬਾਰ-ਬਾਰ ਪਿੰਡ ਚੌ ਵਾਲੀ ਸਾਈਡ ਜਿਹੜਾ ਘਰ ਰਹਿ ਜਾਂਦਾ ਗਾ। ਤੇ ਬਾਕੀ ਤੁਸੀਂ ਸੰਪਰਕ ਜਿਹੜਾ ਕਰਕੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਬਾਈ ਨਾਲ ਸੰਪਰਕ ਕਰਕੇ ਜਿਹੜਾ ਤੁਸੀਂ ਆ ਸਕਦੇ ਹੋਗੇ। ਰੇਟ ਜਿਹੜਾ ਇਹਦਾ ਬਾਈ 170 ਕਰਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਬਾਕੀ ਬਾਈ ਆਪਣੇ ਕੋਲ ਪਸ਼ੂ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਰੇਟ ਦੇ ਹੁੰਦੇ ਆ?
ਮੰਨ ਕੇ ਚੱਲ ਬਾਈ ਆਪਣੇ ਕੋਲੇ 85,000 ਤੋਂ ਮੈਂਹ ਸਟਾਰਟ ਹੋ ਜਾਂਦੀ 2 ਲੱਖ ਰੁਪਏ ਤੱਕ ਦੀ ਮੈਂ।
ਠੀਕ ਆ, 85,000 ਤੋਂ ਲੈ ਕੇ 2 ਲੱਖ ਤੱਕ ਆ,
ਗਾਂ ਹੋ ਜਾਂਦੀ ਆ 50 ਤੋਂ 40 ਤੋਂ ਲੈ ਕੇ 1.5 ਲੱਖ ਰੁਪਏ।
1.5 ਲੱਖ ਤੱਕ ਗਾਈਆਂ।
ਵੱਛੀ ਹੋ ਜਾਂਦੀ ਆ 10,000 ਤੋਂ ਸਟਾਰਟਿੰਗ ਲੈ ਕੇ 40 45,000।
ਠੀਕ, 40-45 ਹਜ਼ਾਰ ਤੱਕ ਆ।
ਹਾਂ ਉਹ ਅਗਲੇ ਦੀ ਕੁਆਲਿਟੀ ਹੈ ਜਿਹੜੇ ਹਿਸਾਬ ਨਾਲ ਵਧੀਆ।
ਠੀਕ ਆ। ਲੈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਤਾਂ ਬਾਈ ਨਾਲ ਸੰਪਰਕ ਜਿਹੜਾ ਜ਼ਰੂਰ ਕਰੋ ਬਾਈ। ਠੀਕ ਆ, ਧੰਨਵਾਦ।